ਹਾਂਜੀ, ਜਦੋਂ ਵੀ ਆਪਣੀ ਸਲਵਾਰ ਦੀ ਸਿਲਾਈ ਕਰਦੇ ਹਾਂ, ਠੀਕ ਹੈ ਜੀ, ਤੁਸੀਂ ਇਸ ਤਰੀਕੇ ਨਾਲ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਆਪਾਂ ਕੀ ਕਰਨੇ ਆ, ਦੋਨੇ ਸੈਂਟਰ ਦੀਆਂ ਸਿਲਾਈਆਂ ਨੂੰ ਆਪਸ ਵਿੱਚ ਇਸ ਤਰੀਕੇ ਨਾਲ ਮਿਲਾ ਲਵਾਂਗੇ, ਠੀਕ ਹੈ ਜੀ, ਤੇ ਇਸ ਤਰੀਕੇ ਨਾਲ ਸਲਵਾਰ ਨੂੰ ਝਣਕ ਦੇਵਾਂਗੇ। ਜੇ ਤਾਂ ਤੁਹਾਡੇ ਦੋਨੇ ਪੌਂਚੇ ਅੰਦਰ ਵੱਲ ਨੂੰ ਜਾ ਰਹੇ, ਠੀਕ ਹੈ ਜੀ, ਜਿਵੇਂ ਕਿ ਇਸ ਸਲਵਾਰ ਵਿੱਚ ਮੂਹਰੀਆਂ ਦੋਨੇ ਅੰਦਰ ਨੂੰ ਜਾ ਰਹੀਆਂ, ਤਾਂ ਤੁਹਾਡੀ ਸਲਵਾਰ ਬਿਲਕੁਲ ਸਹੀ ਬਣੀ ਹੋਈ ਹੈ, ਠੀਕ ਹੈ ਜੀ। ਜੇ ਤੁਹਾਡੇ ਪੌਂਚਾ ਦੋਨਾਂ ਦੇ ਵਿੱਚੋਂ ਕੋਈ ਵੀ ਇੱਕ ਵੀ ਇਸ ਤਰੀਕੇ ਨਾਲ, ਕਈ ਵਾਰੀ ਕੀ ਹੁੰਦਾ, ਇਸ ਤਰੀਕੇ ਨਾਲ ਬਾਹਰ ਨੂੰ ਇੱਕ ਪੌਂਚਾ ਜਾਣ ਲੱਗ ਜਾਂਦਾ, ਠੀਕ ਹੈ ਜੀ, ਤਾਂ ਤੁਹਾਡੀ ਸਲਵਾਰ ਸਹੀ ਨਹੀਂ ਬਣੀ ਹੋਈ, ਠੀਕ ਹੈ ਜੀ। ਤੇ ਇਹ ਸਲਵਾਰ ਹੈਗੀ ਆਪਣੀ ਇਲਾਸਟਿਕ ਵਾਲੀ। ਇਲਾਸਟਿਕ ਵਾਲੀ ਸਲਵਾਰਾਂ ਦੇ ਵਿੱਚ ਜ਼ਿਆਦਾ ਇਹ ਪ੍ਰੋਬਲਮ ਆਉਂਦੀ ਹੈ, ਠੀਕ ਹੈ ਜੀ, ਕਿਉਂਕਿ ਜਿਹੜੇ ਨੇਫੇ ਫੋਲਡ ਵਾਲੇ ਹੁੰਦੇ ਆ, ਨਾਲੇ ਵਾਲੀ ਹੁੰਦੀਆਂ ਨੇ, ਉਹਦੇ ਵਿੱਚ ਆਪਾਂ ਸੈੱਟ ਕਰ ਲੈਂਦੇ ਹਾਂ ਆਪਾਂ ਬਲਾਂ ਦੇ ਹਿਸਾਬ ਨਾਲ ਆਪਣੀ ਸਲਵਾਰ ਨੂੰ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਇੱਕ ਟ੍ਰਿਕ ਲਾਉਣੇ ਆ ਇਲਾਸਟਿਕ ਵਾਲੀ ਸਲਵਾਰਾਂ ਦੇ ਵਿੱਚ ਵੀ ਇਹ ਆਪਣੇ ਪੌਂਚੇ ਬਾਹਰ ਨੂੰ ਨਾ ਜਾਣ, ਠੀਕ ਹੈ ਜੀ। ਉਹਦੇ ਲਈ ਆਪਾਂ ਇਹਦੀ ਸਿਲਾਈ ਕਰਾਂਗੇ, ਠੀਕ ਹੈ ਜੀ। ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ ਵੀ ਆਪਾਂ ਇਹਦੀ ਸਿਲਾਈ ਕਿਸ ਤਰੀਕੇ ਨਾਲ ਕੀਤੀ ਆ, ਤੇ ਉਹ ਟ੍ਰਿਕ ਵੀ ਜ਼ਰੂਰ ਦੱਸੂਗੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਸਭ ਤੋਂ ਪਹਿਲਾਂ ਜਿਵੇਂ ਆਪਣੀ ਕਟਿੰਗ ਕਰੀ ਹੋਈ ਸੀ, ਫੋਲਡਿੰਗ ਆਪਾਂ ਖੋਲ ਲਵਾਂਗੇ ਤੇ ਦੋਨੇ ਪਾਸੇ ਆਪਾਂ ਵਿਛਾ ਲਵਾਂਗੇ, ਠੀਕ ਹੈ ਜੀ। ਦੋਨਾਂ ਦੇ ਆਸਣ ਮੈਚ ਕਰ ਦੇਵਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਹੁਣ ਇਸ ਸਲਵਾਰ ਵਿੱਚ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਆਸਣ ਦੀ ਸਿਲਾਈ, ਠੀਕ ਹੈ ਜੀ। ਆਸਣ ਮੈਂ ਇਸ ਤਰੀਕੇ ਨਾਲ ਮੈਂ ਅੰਡਰਗਰਾਉਂਡ ਜੋੜਦੀ ਹੁੰਦੀ ਹਾਂ, ਠੀਕ ਹੈ ਜੀ। ਤੁਸੀਂ ਇੱਕ ਕੱਪੜੇ ਨੂੰ ਘੱਟ, ਇੱਕ ਨੂੰ ਵੱਧ ਰੱਖ ਲੈਣਾ, ਥੱਲੇ ਵਾਲੇ ਨੂੰ ਵੱਧ ਰੱਖਣਾ, ਉੱਪਰਲੇ ਨੂੰ ਰੱਖਣਾ ਇਸ ਤਰੀਕੇ ਨਾਲ ਘੱਟ, ਠੀਕ ਹੈ ਜੀ। ਤੇ ਇੱਕ ਪੈਰ ਦੀ ਸਿਲਾਈ ਮਾਰ ਲੈਣੀ ਹੈ, ਠੀਕ ਹੈ ਜੀ। ਬਿਲਕੁਲ ਇੱਕ ਪੈਰ, ਜਿਵੇਂ ਆਪਣੀ ਮਸ਼ੀਨ ਦੇ ਦੋ ਪੈਰਾਂ ਸਿੰਗ ਸਿੰਗਲ ਪੈਰ ਜਿੰਨੀ ਆਪਾਂ ਸਿਲਾਈ ਮਾਰ ਲਵਾਂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਸਿਲਾਈ ਮਾਰਨ ਤੋਂ ਬਾਅਦ ਆਪਾਂ ਕੱਪੜਾ ਨਹੀਂ ਕੱਢਾਂਗੇ, ਜਿਹੜਾ ਆਪਣਾ ਵੱਧ ਵਾਲਾ ਕੱਪੜਾ ਉਹਨੂੰ ਛੋਟੇ ਵੱਲ ਨੂੰ, ਛੋਟੇ ਨੂੰ ਕਵਰ ਕਰਕੇ ਇਸ ਤਰੀਕੇ ਨਾਲ ਕਵਰ ਕਰ ਦਾਂਗੇ ਤੇ ਉੱਤੋਂ ਦੀ ਸਿਲਾਈ ਮਾਰ ਦੇਵਾਂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜਾ ਆਸਣ ਫੋਲਡ ਕਰਦੇ ਹਾਂ, ਠੀਕ ਹੈ ਜੀ, ਸਿਲਾਈਆਂ ਕੋਈ ਵੀ ਉੱਠਦੀਆਂ ਨਹੀਂ ਹੈਗੀਆਂ, ਠੀਕ ਹੈ ਜੀ। ਵਿਛੀਆਂ ਹੋਈਆਂ ਸਿਲਾਈਆਂ ਲੱਗ ਜਾਂਦੀਆਂ ਦੋਨੇ ਪਾਸੇ, ਤੇ ਇਹਦੇ ਵਿੱਚੋਂ ਇੱਕ ਸਿਲਾਈ ਆਪਣੀ ਸਿੱਧੇ ਪਾਸੇ ਦਿਖੂਗੀ ਤੇ ਇੱਕ ਨਹੀਂ ਦਿਖੂਗੀ, ਠੀਕ ਹੈ ਜੀ। ਇਸ ਤਰੀਕੇ ਨਾਲ ਪਲੇਨ ਰਹਿ ਜਾਂਦਾ ਦੋਨੇ ਪਾਸੇ, ਠੀਕ ਹੈ ਜੀ। ਤੇ ਦੋਨੇ ਪਾਸੇ ਆਪਾਂ ਆਸਣ ਫੋਲਡ ਕਰ ਲਿਆ, ਠੀਕ ਹੈ ਜੀ। ਹੁਣ ਆਪਾਂ ਬੈਕ ਸਾਈਡ ਤੇ ਪਾਵਾਂਗੇ ਪਲੇਟਾਂ ਦੋ, ਠੀਕ ਹੈ ਜੀ। ਇਸ ਤਰੀਕੇ ਨਾਲ ਦੋਨੇ ਪਾਸੇ ਆਪਾਂ ਇੱਕ ਇੱਕ ਡੇਢ ਡੇਢ ਇੰਚ ਦੇ ਵਲ ਪਾ ਲਵਾਂਗੇ, ਠੀਕ ਹੈ ਜੀ। ਜੇ ਕੱਪੜਾ ਵੱਧ ਹੁੰਦਾ ਤੁਸੀਂ ਦੋ ਇੰਚ ਦੇ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਜਿਹੜੇ ਆਪਾਂ ਸੈਂਟਰ ਦੇ ਵਿੱਚੋਂ ਕੱਟ ਲਾਏ ਸੀ, ਉਹਦੇ ਵਿੱਚੋਂ ਆਪਾਂ ਸੈਂਟਰ ਦੀਆਂ ਸਿਲਾਈ ਮਾ ਸਿਲਾਈ ਮਾਰ ਲਵਾਂਗੇ, ਠੀਕ ਹੈ ਜੀ। ਇਹ ਸਿਲਾਈ ਮਾਰਨ ਦਾ ਇਹ ਫਾਇਦਾ ਹੁੰਦਾ, ਇੱਕ ਤਾਂ ਆਪਾਂ ਨੂੰ ਸੈਂਟਰ ਪਤਾ ਲੱਗ ਜਾਂਦਾ, ਠੀਕ ਹੈ ਜੀ। ਤੇ ਇਹ ਦੂਜਾ ਫਾਇਦਾ ਇਹ ਹੁੰਦਾ ਵੀ ਜਦੋਂ ਆਪਾਂ ਪ੍ਰੈਸ ਕਰਦੇ ਹਾਂ ਤੇ ਆਪਾਂ ਨੂੰ ਸੈਂਟਰ ਫੜ ਕੇ ਇਹਨੂੰ ਪ੍ਰੈਸ ਕਰ ਸਕਦੇ ਹਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਸਿਲਾਈ ਜ਼ਰੂਰ ਮਾਰਿਆ ਕਰੋ ਸੈਂਟਰ ਦੇ ਵਿੱਚ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਬੈਲਟ ਰੈਡੀ ਕਰ ਲਈ ਹੈ, ਤੇ ਬੈਲਟ ਵਿੱਚ ਜੇ ਜੋੜ ਹੁੰਦਾ ਤੁਸੀਂ ਇੱਕ ਸਾਈਡ ਤੇ ਪਾਇਆ ਕਰੋ, ਠੀਕ ਹੈ ਜੀ। ਜੇ ਜ਼ਿਆਦਾ ਵੱਡੇ ਜੋੜ ਹੁੰਦੇ ਤਾਂ ਦੋਨੋਂ ਸਾਈਡ ਤੇ ਪਾਇਆ ਕਰੋ, ਠੀਕ ਹੈ ਜੀ। ਹੁਣ ਆਪਾਂ ਕਰ ਲਵਾਂਗੇ ਬੈਲਟ ਦਾ ਹਾਫ, ਠੀਕ ਹੈ ਜੀ। ਸੈਂਟਰ ਦੇ ਵਿੱਚੋਂ ਇੱਕ ਟੱਕ ਇੱਧਰ ਲਾਵਾਂਗੇ, ਇੱਕ ਲਾਵਾਂਗੇ ਦੂਜੇ ਪਾਸੇ, ਠੀਕ ਹੈ ਜੀ।
ਹੁਣ ਇਹਨੂੰ ਆਪਾਂ ਕੀ ਕਰਾਂਗੇ, ਜੋੜ ਲਵਾਂਗੇ, ਠੀਕ ਹੈ ਜੀ। ਬੈਲਟ ਨੂੰ ਮੈਂ ਹਮੇਸ਼ਾ ਅੱਧੀ ਬੈਲਟ ਹੀ ਜੋੜਦੀ ਹੁੰਦੀ ਹਾਂ, ਜਿਵੇਂ ਕਿ ਆਪਾਂ ਅੱਧੇ ਅੱਧੇ ਦੇ ਵਿੱਚ ਟੱਕ ਲਾਏ ਸੀ ਤੇ ਆਪਾਂ ਸੈਂਟਰ ਦੇ ਵਿੱਚੋਂ ਬੈਲਟ ਦਾ ਸੈਂਟਰ ਤੇ ਸਲਵਾਰ ਦੇ ਜਿੱਥੇ ਆਪਾਂ ਦੋ ਵਲ ਪਾਏ ਸੀ ਪਿਛਲੀ ਪਲੇਟਾਂ, ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਮਿਲਾ ਲਵਾਂਗੇ। ਤੇ ਆਪਾਂ ਜਿੱਥੇ, ਕਿਉਂਕਿ ਜਿਹੜੀ ਇਹ ਕਟਿੰਗ ਕਰੀ ਹੋਈ ਹੈ ਉੱਪਰਲੇ ਪਾਸਾ ਰੇਬ ਹੋਇਆ ਹੋਇਆ ਜੀ, ਕਟਿੰਗ ਦੀ ਵੀਡੀਓ ਪਹਿਲਾਂ ਮੈਂ ਪਾ ਚੁੱਕੀ ਹਾਂ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਮੈਚ ਕਰਕੇ ਇੱਥੇ ਸੀਨ ਮਾਰ ਦੇਵਾਂਗੇ, ਠੀਕ ਹੈ ਜੀ। ਆਪਣੀ ਅੱਧੀ ਬੈਲਟ ਸਲਵਾਰ ਦੇ ਨਾਲ ਅਟੈਚ ਕਰ ਲਵਾਂਗੇ ਇਸ ਤਰੀਕੇ ਨਾਲ। ਤੁਸੀਂ ਤੁਸੀਂ ਇਹਦੀ ਕਟਿੰਗ ਦੀ ਵੀਡੀਓ ਪਹਿਲਾਂ ਦੇਖ ਸਕਦੇ ਹੋ ਪਾਈ ਹੋਈ ਹੈ, ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਵਲ, ਠੀਕ ਹੈ ਜੀ। ਵਲ ਪਾਉਣ ਲਈ ਕੀ ਹੁੰਦਾ, ਜੇ ਤਾਂ ਆਪਣੀ ਸਲਵਾਰ ਨਾਰਮਲ ਆਪਾਂ ਇੱਕ ਇੱਕ ਇੰਚ ਦਾ ਗੈਪ ਦਿੰਦੇ, ਹੁਣ ਹੁਣ ਆਪਣੀ ਇਹ ਸਲਵਾਰ ਹੈਗੀ ਆ ਸਟ੍ਰੇਟ ਤੇ ਇਹਦੇ ਵਿੱਚ ਵਲ ਘੱਟ ਪੈਣੇ ਆ, ਇਹਦੇ ਵਿੱਚ ਆਪਾਂ ਦਵਾਂਗੇ ਡੇਢ ਡੇਢ ਇੰਚ ਦਾ ਗੈਪ, ਠੀਕ ਹੈ ਜੀ। ਤੁਸੀਂ ਦੋ ਦੋ ਦਾ ਵੀ ਦੇ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਲ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਆਪਣੀ ਮਸ਼ੀਨ ਵਿੱਚ ਜਿਹੜੇ ਆ ਪ੍ਰਿੰਟ ਬਣਿਆ ਹੁੰਦਾ, ਠੀਕ ਹੈ ਜੀ, ਮੈਂ ਨਿਸ਼ਾਨ ਇੱਕ ਇੰਚ ਦਾ ਵੀ ਲਾਇਆ ਹੋਇਆ, ਇੱਕ ਸੈਂਟਰ ਦੇ ਵਿੱਚ ਪੱਟੀ ਲਾਈ ਹੋਈ ਹੈ, ਇਹਦੀ ਵੀਡੀਓ ਮੈਂ ਅਲੱਗ ਪਾਈ ਹੋਈ ਹੈ ਵੀ ਆਪਾਂ ਵਲ ਕਿਸ ਤਰੀਕੇ ਨਾਲ ਪਾਉਣੇ ਆ। ਤੇ ਇੱਕ ਮਸ਼ੀਨ ਦੇ ਆਪਣੇ ਪ੍ਰਿੰਟ ਹੁੰਦਾ, ਠੀਕ ਹੈ ਜੀ, ਉਹ ਦੋ ਇੰਚ ਤੇ ਹੁੰਦਾ ਹੈ, ਆਪਾਂ ਉਨੇ ਕੁ ਹੀ ਵਲ ਪਾਵਾਂਗੇ ਜਿੰਨੀ ਮਸ਼ੀਨ ਦੇ ਵਿੱਚ ਪ੍ਰਿੰਟ ਹੈ, ਠੀਕ ਹੈ ਜੀ। ਆਪਾਂ ਵੱਡੇ ਵੱਡੇ ਵਲ ਪਾਵਾਂਗੇ, ਠੀਕ ਹੈ ਜੀ, ਕਿਉਂਕਿ ਆਪਣੇ ਕੋਲੇ ਸਲਵਾਰ ਬਿਲਕੁਲ ਹਲਕੀ ਹੁੰਦੀ ਆ, ਇਹਦੇ ਵਿੱਚ ਗਿਣਤੀ ਦੇ ਸੱਤ ਅੱਠ ਵਲ ਹੀ ਪੈਂਦੇ ਹੁੰਦੇ ਆ ਜਾਂ ਛੇ ਪੈਂਦੇ ਹੁੰਦੇ, ਠੀਕ ਹੈ ਜੀ। ਆਪਾਂ ਇਹਨੂੰ ਖੁੱਲ੍ਹੇ ਖੁੱਲ੍ਹੇ ਵਲ ਪਾ ਲਾਂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਜਿੱਥੋਂ ਵੀ ਮਸ਼ੀਨ ਦੇ ਪ੍ਰਿੰਟ ਆ ਮੈਂ ਉਨੇ ਹੀ ਵਲ ਚੱਕ ਰਹੀ ਹਾਂ, ਠੀਕ ਹੈ ਜੀ। ਇੱਦਾਂ ਵਲ ਚੱਕਣ ਨਾਲ ਬਿਲਕੁਲ ਵਲ ਸਹੀ ਆਉਂਦੇ ਆ। ਇਸ ਤਰੀਕੇ ਨਾਲ ਵਿੱਚ ਜਿਵੇਂ ਆਪਾਂ ਵਲਾਂ ਦੇ ਵਿੱਚ ਗੈਪ ਇੱਕ ਇੱਕ ਇੰਚ ਦਾ ਵੀ ਦੇ ਸਕਦੇ ਹਾਂ, ਆਪਾਂ ਡੇਢ ਡੇਢ ਦਾ ਵੀ ਦੇ ਸਕਦੇ ਹਾਂ, ਠੀਕ ਹੈ ਜੀ। ਇੱਕ ਵਲ ਆਪਾਂ ਇੱਥੋਂ ਪਾ ਦੇਵਾਂਗੇ ਤੇ ਜਿਹੜੇ ਆਪਾਂ ਸੈਂਟਰ ਦੀ ਸਿਲਾਈ ਮਾਰੀ ਸੀ, ਠੀਕ ਹੈ ਜੀ, ਆਪਾਂ ਉਹਨੂੰ ਚੱਕ ਕੇ ਇੱਦਾਂ ਵਲ ਪਾ ਦੇਵਾਂਗੇ, ਠੀਕ ਹੈ ਜੀ। ਤੇ ਹੁਣ ਮੈਂ ਕੀ ਕਰੂੰਗੀ, ਸੈਂਟਰ ਦਾ ਵਲ ਪਾਉਣ ਤੋਂ ਬਾਅਦ ਮੈਂ ਆਪਣੀ ਬੈਲਟ ਨੂੰ ਮੈਚ ਕਰਕੇ ਦੇਖੂੰਗੀ, ਠੀਕ ਹੈ ਜੀ, ਸੈਂਟਰ ਦੇ ਨਾਲ ਵੀ ਆਪਣੇ ਕੋਲ ਕੱਪੜਾ ਕਿੰਨਾ ਬਚਦਾ, ਠੀਕ ਹੈ ਜੀ। ਹੁਣ ਜਿਵੇਂ ਮੇਰੇ ਕੋਲ ਇੱਕ ਵਲ ਦਾ ਕੱਪੜਾ ਬਚ ਗਿਆ, ਮੈਂ ਇਸੇ ਤਰੀਕੇ ਨਾਲ ਇਹਨੂੰ ਸਿਲਾਈ ਨੂੰ ਬਾਹਰ ਕੱਢ ਲੂੰਗੀ, ਠੀਕ ਹੈ ਜੀ, ਕਿਉਂਕਿ ਇੱਕ ਇੱਕ ਵਲ ਮੈਂ ਹਮੇਸ਼ਾ ਬਾਅਦ ਵਿੱਚ ਪਾਉਂਦੀ ਹੁੰਦੀ ਹਾਂ ਜਦੋਂ ਆਪਾਂ ਬੈਲਟ ਅਟੈਚ ਕਰਦੇ ਹੁੰਦੇ ਹਾਂ, ਠੀਕ ਹੈ ਜੀ, ਸੈੱਟ ਕਰਕੇ। ਕਈ ਵਾਰੀ ਕੀ ਹੁੰਦਾ, ਲਾਸਟ ਵਾਲਾ ਵਲ ਤੁਸੀਂ ਘੱਟ ਵੱਧ ਵੀ ਪਾ ਸਕਦੇ ਹੋ। ਹੁਣ ਜਿੰਨੇ ਵਲ ਆਪਾਂ ਇੱਕ ਸਾਈਡ ਪਾਏ ਆ, ਸੇਮ ਓਨੇ ਹੀ ਵਲ ਆਪਾਂ ਦੂਜੀ ਸਾਈਡ ਵੀ ਪਾ ਲਵਾਂਗੇ, ਠੀਕ ਹੈ ਜੀ, ਕਿਉਂਕਿ ਇੱਕ ਸਾਈਡ ਦੇ ਵਲ ਪਾਉਂਦੇ ਹੁੰਦੇ ਕਈ ਵਾਰੀ ਉਧੇੜਨੇ ਵੀ ਪੈ ਜਾਂਦੇ ਆਪਾਂ ਨੂੰ, ਠੀਕ ਹੈ ਜੀ, ਤੇ ਬਾਅਦ ਦੂਜੀ ਸਾਈਡ ਸੇਮ ਬਿਲਕੁਲ ਪੈ ਜਾਂਦੇ ਆ ਉਸੇ ਤਰੀਕੇ ਨਾਲ ਹੀ। ਹੁਣ ਆਪਾਂ ਇਹਨੂੰ ਕਰ ਲਵਾਂਗੇ ਅਟੈਚ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦੱਸੂੰਗੀ ਜਿਹੜਾ ਆਪਾਂ ਕੱਪੜਾ ਥੋੜ੍ਹਾ ਜਿਹਾ ਛੱਡਿਆ ਸੀ, ਇਸ ਤਰੀਕੇ ਨਾਲ ਕੀ ਹੁੰਦਾ, ਕਈ ਵਾਰੀ ਲਾਸਟ ਵਾਲਾ ਵਲ ਦੇ ਵਿੱਚ ਘੱਟ ਜਾਂ ਵੱਧ ਕੱਪੜਾ ਹੋ ਜਾਂਦਾ, ਠੀਕ ਹੈ ਜੀ, ਤੇ ਉਹਨੂੰ ਆਪਾਂ ਉਸੇ ਤਰੀਕੇ ਨਾਲ ਹੀ ਵਲ ਪਾ ਦਿੰਦੇ ਹੁੰਦੇ ਸੈੱਟ ਕਰਕੇ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਸੈੱਟ ਕਰ ਲੈਣੇ ਆ ਵਲ, ਕਿਉਂਕਿ ਆਪਣਾ ਜਿਹੜਾ ਕੱਪੜਾ ਸੀ ਵਲ ਪਾਉਣ ਵਾਲਾ ਸਾਰਾ ਰੇਬ ਸੀ। ਕਟਿੰਗ ਇਹਦੀ ਤੁਸੀਂ ਦੇਖਿਓ ਵੀਡੀਓ ਦੇ ਵਿੱਚ ਪਤਾ ਲੱਗ ਜੂਗਾ ਤੁਹਾਨੂੰ, ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜਾ ਲਾਸਟ ਕੱਪੜਾ ਹੁੰਦਾ ਬਚਿਆ, ਮੈਂ ਸੈੱਟ ਕਰਕੇ ਥੋੜ੍ਹੀ ਪਿੱਛੇ ਹੀ ਜਿਹੜਾ ਬਲ ਲਾਸਟ ਪਾਇਆ ਹੁੰਦਾ ਉਹ ਤੋਂ ਥੋੜ੍ਹੀ ਮਸ਼ੀਨ ਪਿੱਛੇ ਰੱਖਾਂਗੇ। ਇਸ ਤਰੀਕੇ ਨਾਲ ਮੈਂ ਇੱਕ ਬਲ ਸੈੱਟ ਕਰਕੇ ਪਾ ਦੂੰਗੀ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਬਲ ਪਾਉਣ ਨਾਲ ਬਿਲਕੁਲ ਨਿੱਕਾ ਜਿਹਾ ਵੀ ਕਿਤੇ ਬਲ ਨਹੀਂ ਪੈਂਦਾ ਹੁੰਦਾ, ਠੀਕ ਹੈ ਜੀ। ਆਪਾਂ ਹੁਣ ਕੱਪੜੇ ਨੂੰ ਸੈੱਟ ਕਰਕੇ ਮਾਰ ਦੇਵਾਂਗੇ ਸਿਲਾਈ, ਠੀਕ ਹੈ ਜੀ। ਬਲ ਪਾਉਣ ਦਾ ਸਭ ਦਾ ਆਪਣਾ ਇੱਕ ਤਰੀਕਾ ਹੁੰਦਾ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਮੈਨੂੰ ਬਹੁਤ ਸੌਖੇ ਲੱਗਦੇ ਆ ਬਲ ਪਾਉਣੇ। ਆਹ ਦੇਖੋ ਲਾਸਟ ਵਿੱਚ ਕਈ ਵਾਰੀ ਲਾਸਟ ਵਿੱਚ ਹੁੰਦਾ ਆ ਵੀ ਜਦੋਂ ਆਪਾਂ ਲਾਸਟ ਵਿੱਚ ਕੱਪੜਾ ਛੱਡਦੇ, ਕਈ ਵਾਰੀ ਘੱਟ ਜਾਂ ਵੱਧ ਹੁੰਦਾ ਬਾਕੀ ਬਲਾਂ ਨਾਲੋਂ, ਉਹਨੂੰ ਆਪਾਂ ਪੂਰੇ ਬਲ ਵਿੱਚ ਪਾ ਸਕਦੇ ਹਾਂ, ਠੀਕ ਹੈ ਜੀ। ਹੁਣ ਆਪਾਂ ਸਾਰੇ ਬਲ ਪਾ ਲਏ ਆ ਤੇ ਆਪਾਂ ਉੱਪਰੋਂ ਲਾਸਟ ਸਿਲਾਈ ਮਾਰਾਂਗੇ, ਠੀਕ ਹੈ ਜੀ। ਇਹ ਸਿਲਾਈ ਜ਼ਰੂਰ ਮਾਰਿਆ ਕਰੋ ਕਿਉਂਕਿ ਆਪਣੇ ਜਿਹੜੇ ਬਲ ਹੁੰਦੇ ਬਿਲਕੁਲ ਨਹੀਂ ਨਿਕਲਦੇ ਸਿਲਾਈ ਮਾਰਨ ਤੋਂ ਬਾਅਦ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਉਣੀ ਆ ਇਲਾਸਟਿਕ, ਠੀਕ ਹੈ ਜੀ। ਤੇ ਉਹਦੇ ਲਈ ਆਪਾਂ ਕੀ ਕਰਾਂਗੇ, ਅੱਧਾ ਇੰਚ ਫੋਲਡ ਕਰ ਲਵਾਂਗੇ ਨਿਫ ਦੇ ਕੋਲੋਂ, ਠੀਕ ਹੈ ਜੀ। ਤੇ ਜਿਨ੍ਹਾਂ ਨੇ ਅਜੇ ਇਲਾਸਟਿਕ ਪਾਉਣੀ ਸਿੱਖਣੀ ਹੁੰਦੀ ਆ ਉਹ ਤਾਂ ਇਸ ਸਿਲਾਈ ਨੂੰ ਜ਼ਰੂਰ ਪਾਇਆ ਕਰੋ, ਕਿਉਂਕਿ ਜਿਨ੍ਹਾਂ ਨੇ ਤਾਂ ਐਕਸਪੀਰੀਅੰਸ ਹੁੰਦਾ ਬਹੁਤ ਜ਼ਿਆਦਾ ਉਹ ਤਾਂ ਡਾਇਰੈਕਟ ਵੀ ਪਾ ਲੈਂਦੇ ਆ, ਠੀਕ ਹੈ ਜੀ। ਤੇ ਜਿਨ੍ਹਾਂ ਨੂੰ ਨਹੀਂ ਆਉਂਦਾ ਤੇ ਉਹ ਇਹ ਸਿਲਾਈ ਜ਼ਰੂਰ ਮਾਰਿਆ ਕਰੋ ਇਸ ਤਰੀਕੇ ਨਾਲ, ਅੱਧੇ ਇੰਚ ਦੀ ਫੋਲਡਿੰਗ, ਠੀਕ ਹੈ ਜੀ। ਆਪਾਂ ਸਾਰੇ ਦੇ ਵਿੱਚ ਇਸ ਤਰੀਕੇ ਨਾਲ ਕਰ ਲਵਾਂਗੇ ਸਿਲਾਈ। ਤੇ ਹੁਣ ਆਪਾਂ ਪਾਵਾਂਗੇ ਇਲਾਸਟਿਕ, ਠੀਕ ਹੈ ਜੀ। ਇਸ ਤਰੀਕੇ ਨਾਲ ਇਸ ਤਰੀਕੇ ਨਾਲ ਆਪਾਂ ਫੋਲਡ ਕਰਾਂਗੇ। ਤੇ ਆਪਾਂ ਕੱਪੜਾ ਦੇਖੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਇਹਨੂੰ ਕਰਕੇ ਸੈੱਟ ਇਲਾਸਟਿਕ ਦੇ ਨਾਲ। ਆਪਾਂ ਸਿਰਫ ਇੰਨਾ ਕੱਪੜਾ ਛੱਡਣਾ, ਅੱਧਾ ਇੰਚ ਤੋਂ ਵੀ ਥੋੜ੍ਹਾ ਜਿਹਾ ਘੱਟ, ਠੀਕ ਹੈ ਜੀ। ਅੱਧਾ ਇੰਚ ਤੋਂ ਵੀ ਕੱਪੜਾ ਘੱਟ ਛੱਡਣਾ, ਠੀਕ ਹੈ ਜੀ। ਤੇ ਜਦੋਂ ਵੀ ਤੁਸੀਂ ਇਹਨੂੰ ਸੈੱਟ ਕਰਨਾ ਵਾ, ਤੁਹਾਡਾ ਇੱਕ ਪੈਰ ਇਲਾਸਟਿਕ ਤੇ ਚੱਲਣਾ ਚਾਹੀਦਾ, ਠੀਕ ਹੈ ਜੀ, ਇੱਕ ਮੇਨ ਕੱਪੜੇ ਤੇ ਚੱਲਣਾ ਚਾਹੀਦਾ, ਠੀਕ ਹੈ ਜੀ। ਸੂਈ ਤੁਹਾਡੇ ਉਸ ਕੱਪੜੇ ਤੇ ਚੱਲਣੀ ਚਾਹੀਦੀ ਜਿਹੜੇ ਇਲਾਸਟਿਕ ਦੇ ਨਾਲ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਮੇਨ ਕੱਪੜੇ ਤੇ ਚੱਲੇ, ਠੀਕ ਹੈ ਜੀ। ਦੋਨੇ ਮਤਲਬ ਇੱਕ ਇਲਾਸਟਿਕ ਦੇ ਉੱਤੇ ਪੈਰ ਚੱਲੂਗਾ, ਇੱਕ ਤੁਹਾਡਾ ਮੇਨ ਜਿਹੜਾ ਬੈਲਟ ਦਾ ਕੱਪੜਾ ਹੈ ਉਹ 'ਤੇ ਚੱਲੂ, ਠੀਕ ਹੈ ਜੀ। ਸੂਈ ਆਪਣੀ ਚੱਲੂਗੀ ਉਸ ਕੱਪੜੇ ਤੇ ਜਿਹੜਾ ਆਪਾਂ ਫਾਲਤੂ ਛੱਡਿਆ ਹੋਇਆ ਸੀ, ਠੀਕ ਹੈ ਜੀ। ਇਸ ਤਰੀਕੇ ਨਾਲ ਕਦੇ ਵੀ ਜਿਹੜੇ ਸੂਈ ਦੀ ਜਿਹੜੀ ਸਿਲਾਈ ਆ ਉਹ ਇਲਾਸਟਿਕ ਦੇ ਉੱਤੇ ਨਾ ਆਵੇ ਇੱਕ ਵੀ ਪੁਆਇੰਟ, ਕਿਉਂਕਿ ਜਿੱਥੇ ਵੀ ਸਿਲਾਈ ਇਲਾਸਟਿਕ ਦੇ ਉੱਤੇ ਆ ਗਈ, ਠੀਕ ਹੈ ਜੀ, ਉੱਥੇ ਹੀ ਉਹ ਆਪਣੀ ਇਲਾਸਟਿਕ ਰੁਕ ਜਾਣੀ ਆ ਇਸ ਤਰੀਕੇ ਨਾਲ। ਤੇ ਨਾਲ ਦੀ ਨਾਲ ਆਪਾਂ ਸੈੱਟ ਕਰੀ ਜਾਵਾਂਗੇ। ਜਿੱਥੇ ਵੀ ਕਈ ਵਾਰੀ ਕੀ ਹੁੰਦਾ ਇਲਾਸਟਿਕ ਪਾਉਣ ਲੱਗੇ ਆਪਣਾ ਕੱਪੜਾ ਵੱਧ ਜਾਂਦਾ ਥੋੜ੍ਹਾ ਥੋੜ੍ਹਾ, ਤੇ ਉਹਦੀ ਤੁਸੀਂ ਨਿੱਕੇ ਨਿੱਕੇ ਵਲ ਪਾ ਸਕਦੇ ਹੋ, ਠੀਕ ਹੈ ਜੀ। ਇਹ ਵਲਾਂ ਦਾ ਪਤਾ ਨਹੀਂ ਲੱਗਦਾ ਹੁੰਦਾ ਜਦੋਂ ਆਪਾਂ ਇਲਾਸਟਿਕ ਦੇ ਵਿੱਚ ਸਿਲਾਈ ਮਾਰ ਦਿੰਦੇ ਹਾਂ, ਠੀਕ ਹੈ ਜੀ। ਬਿਲਕੁਲ ਬਰੀਕ ਬਰੀਕ ਵਲ ਪਾ ਦਿਆ ਕਰੋ। ਇਸ ਤਰੀਕੇ ਨਾਲ ਆਪਾਂ ਖਿੱਚ ਲਵਾਂਗੇ ਇਲਾਸਟਿਕ। ਇਸ ਤਰੀਕੇ ਨਾਲ ਮੈਂ ਇੱਕ ਨਿੱਕਾ ਜਿਹਾ ਵਲ ਪਾ ਦਿੰਦੀ ਹੁੰਦੀ ਹਾਂ ਜਦੋਂ ਵੀ ਕੱਪੜਾ ਵੱਧ ਜਾਂਦਾ, ਠੀਕ ਹੈ ਜੀ। ਕਈ ਵਾਰੀ ਕੀ ਹੁੰਦਾ ਜਦੋਂ ਉੱਪਰਲਾ ਕੱਪੜਾ ਹਮੇਸ਼ਾ ਵੱਧ ਹੀ ਜਾਂਦਾ ਹੁੰਦਾ ਆਪਣਾ ਇਲਾਸਟਿਕ ਪਾਉਂਦੇ ਪਾਉਂਦੇ। ਇਸ ਤਰੀਕੇ ਨਾਲ ਆਪਾਂ ਸਾਰੇ ਦੇ ਵਿੱਚ ਹੀ ਸਿਲਾਈ ਮਾਰ ਲਵਾਂਗੇ, ਠੀਕ ਹੈ ਜੀ।
ਹੁਣ ਇਹਨੂੰ ਆਪਾਂ ਚਾਰੇ ਪਾਸੇ ਖਿੱਚ ਕੇ ਬਾਲੇ ਦੇ ਸੈੱਟ ਕਰਾਂਗੇ, ਠੀਕ ਹੈ ਜੀ, ਕਿਉਂਕਿ ਜਦੋਂ ਆਪਾਂ ਇਲਾਸਟਿਕ ਪਾਉਂਦੇ ਹਾਂ ਬਾਲ ਇੱਕ ਪਾਸੇ ਪੈ ਜਾਂਦੇ। ਹੁਣ ਆਪਾਂ ਇਹਨੂੰ ਚਾਰੇ ਪਾਸੇ ਖਿੱਚ ਕੇ ਇਸ ਤਰੀਕੇ ਨਾਲ ਸਾਰੇ ਪਾਸੇ ਆਪਾਂ ਇਹਦੇ ਬਾਲ ਸੈੱਟ ਕਰ ਲਵਾਂਗੇ, ਠੀਕ ਹੈ ਜੀ। ਹੁਣ ਆਪਣੇ ਬਾਲ ਸੈੱਟ ਹੋ ਗਏ ਆ। ਹੁਣ ਆਪਾਂ ਇਹਨੂੰ ਖਿੱਚ ਕੇ ਲਾਵਾਂਗੇ ਇਹ ਸੈਂਟਰ ਦੇ ਵਿੱਚ ਇੱਕ ਸਿਲਾਈ, ਠੀਕ ਹੈ ਜੀ। ਤੁਸੀਂ ਦੋਨੇ ਪਾਸੇ ਖਿੱਚਣਾ ਕੱਪੜਾ, ਇਲਾਸਟਿਕ ਨੂੰ ਪਿੱਛੇ ਵੀ ਖਿੱਚਣਾ ਤੇ ਅੱਗੇ ਨੂੰ ਵੀ ਖਿੱਚਣਾ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਆਪਾਂ ਸੈਂਟਰ ਦੇ ਵਿੱਚ ਸਿਲਾਈ ਲਾ ਦੇਵਾਂਗੇ, ਠੀਕ ਹੈ ਜੀ। ਸੈਂਟਰ ਦੇ ਵਿੱਚ ਸਿਲਾਈ ਲਾਉਣ ਨਾਲ ਕਦੇ ਵੀ ਇਲਾਸਟਿਕ ਘੁੰਮਦੀ ਨਹੀਂ ਹੈਗੀ ਵਿੱਚ। ਇਸ ਤਰੀਕੇ ਨਾਲ ਆਪਾਂ ਇਲਾਸਟਿਕ ਵੀ ਸਿਲਾਈ ਲਾ ਲਈ। ਹੁਣ ਲਾਵਾਂਗੇ ਆਪਾਂ ਪੌਂਚਾ। ਮੈਂ ਮੂਹਰੀਆਂ ਜੋੜ ਲਈਆਂ ਨੇ ਬੁਕਰਮ ਦੇ ਵਿੱਚ, ਠੀਕ ਹੈ ਜੀ। ਤੇ ਮੈਂ ਇਸ ਤਰੀਕੇ ਨਾਲ ਪੌਂਚੇ ਦੀ ਸਿਲਾਈ ਮਾਰ ਦੂੰਗੀ, ਠੀਕ ਹੈ ਜੀ। ਇਹ ਬੁਕਰਮ ਜਾਲੀ ਵਾਲੀ ਹੈ, ਠੀਕ ਹੈ ਜੀ। ਮੈਂ ਜਾਲੀ ਵਾਲੀ ਬੁਕਰਮ ਦੇ ਉੱਤੇ ਹਮੇਸ਼ਾ ਅੱਧੇ ਇੰਚ ਦੀ ਸਿਲਾਈ ਮਾਰਦੀ ਹੁੰਦੀ ਹਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਅਟੈਚ ਕਰਾਂਗੇ ਤੇ ਆਪਾਂ ਦੂਜਾ ਪੌਂਚਾ ਵੀ ਇਸ ਤਰੀਕੇ ਨਾਲ ਅਟੈਚ ਕਰ ਲਵਾਂਗੇ ਸੇਮ। ਤੇ ਹੁਣ ਆਪਾਂ ਜੇ ਕਦੇ ਵੀ ਜਿਹੜੀ ਮੈਂ ਸਿਲਾਈ ਬੁਕਰਮ ਦੇ ਉੱਤੇ ਮਾਰੀ ਹੈ, ਠੀਕ ਹੈ ਜੀ, ਉਹ ਬੁਕਰਮ ਨੂੰ ਨਹੀਂ ਫੋਲਡ ਕਰਨਾ, ਸਿਰਫ ਕੱਪੜੇ ਨੂੰ ਫੋਲਡ ਕਰਨਾ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਕੀ ਹੁੰਦਾ, ਕਈ ਵਾਰੀ ਆਪਣਾ ਜਿਹੜੇ ਸਿਲਾਈਆਂ ਮਾਰਦੇ ਉਹਨਾਂ ਥੱਲੇ ਵਾਲੇ ਮੂਹਰੀ ਵਾਲਾ ਕੱਪੜਾ ਉੱਤੇ ਦਿਖਣ ਲੱਗ ਜਾਂਦਾ। ਇਸ ਤਰੀਕੇ ਨਾਲ ਕਦੇ ਵੀ ਮੂਹਰੀ ਵਾਲਾ ਕੱਪੜਾ ਨਹੀਂ ਦਿਖਦਾ ਹੁੰਦਾ, ਠੀਕ ਹੈ ਜੀ। ਦੇਖੋ ਜੀ, ਬਿਲਕੁਲ ਦੂਜੇ ਪਾਸੇ, ਕਿਉਂਕਿ ਕੱਪੜਾ ਮੂਹਰੀ ਦੇ ਬੁਕਰਮ ਦੇ ਨਾਲ ਹੀ ਅੱਧਾ ਇੰਚ ਫੋਲਡ ਹੋ ਜਾਂਦਾ ਪਿੱਛੇ ਵੱਲ ਨੂੰ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਮੂਹਰੀਆਂ ਬਣਾ ਲਵਾਂਗੇ, ਠੀਕ ਹੈ ਜੀ। ਤੇ ਤੁਸੀਂ ਚਾਹੇ ਇਹਨੂੰ ਲਾਈਨਾਂ ਨਾਲ ਭਰ ਲਓ, ਕਿਉਂਕਿ ਡੇਢ ਇੰਚ ਬੁਕਰਮ ਹੁੰਦੀ ਹੈ, ਚਾਹੇ ਤੁਸੀਂ ਸਿਰਫ ਸਕਰੋਲ ਪਾ ਕੇ ਭਰ ਲਓ, ਠੀਕ ਹੈ ਜੀ। ਮੈਂ ਇਕੱਲੇ ਸਕਰੋਲ ਪਾਏ ਆ, ਠੀਕ ਹੈ।
ਹਾਂਜੀ, ਹੁਣ ਆਪਾਂ ਲਾਵਾਂਗੇ।
ਲਾਵਾਂਗੇ ਮੂਹਰੀ ਦੀ ਸਾਈਡ ਸਿਲਾਈ, ਠੀਕ ਹੈ ਜੀ। ਤੇ ਆਪਣੇ ਮੂਹਰੀ ਲੰਮ ਹੈਗੇ ਸੱਤ ਰੈਡੀ, ਠੀਕ ਹੈ ਜੀ। ਇਹਨਾਂ ਦੀ ਪੌਣੇ ਕੁ ਸੱਤ ਸੀ, ਆਪਾਂ ਸੱਤ ਤੇ ਨਿਸ਼ਾਨ ਲਾਵਾਂਗੇ, ਠੀਕ ਹੈ ਜੀ, ਕਿਉਂਕਿ ਜਦੋਂ ਆਪਾਂ ਇਹਨੂੰ ਸਿੱਧੀ ਕਰਾਂਗੇ ਨਾ ਪੌਣੇ ਸੱਤ ਹੀ ਰਹਿ ਜਾਣਾ, ਠੀਕ ਹੈ ਜੀ। ਤੇ ਹੁਣ ਇੱਥੇ ਆਪਾਂ ਲਾਵਾਂਗੇ ਸਾਢੇ ਸੱਤ, ਠੀਕ ਹੈ ਜੀ, ਕਿਉਂਕਿ ਇਹ ਜਿਹੜੇ ਚੌੜੇ ਪੌਂਚੇ ਹੁੰਦੇ ਉਹਨਾਂ 'ਚ ਆਪਾਂ ਮਾਰਜਨ ਵੱਧ ਰੱਖਦੇ ਹਾਂ। ਜਿਹੜਾ ਨਿਸ਼ਾਨ ਲਾਇਆ ਸੀ ਆਪਾਂ ਇਹਨੂੰ ਕਰ ਲਵਾਂਗੇ ਬਿਲਕੁਲ ਸਿੱਧਾ, ਠੀਕ ਹੈ ਜੀ, ਸਾਢੇ ਸੱਤ ਤੋਂ ਹੁੰਦਾ ਹੋਇਆ। ਤੇ ਜਦੋਂ ਵੀ ਤੁਸੀਂ ਪੌਂਚੇ ਦੀ ਸਿਲਾਈ ਸਾਈਡ ਤੋਂ ਮਾਰਿਆ ਕਰੋ, ਠੀਕ ਹੈ ਜੀ, ਤਾਂ ਤਿੰਨ ਚਾਰ ਇੰਚ ਵੱਧ ਮਾਰ ਕੇ ਇਹਨੂੰ ਘੱਟੋ ਘੱਟ ਇੱਥੋਂ ਦੋ ਸਿਲਾਈਆਂ ਤਿੰਨ ਮਾਰਿਆ ਕਰੋ ਬੈਕ ਕਰਕੇ, ਠੀਕ ਹੈ ਜੀ, ਕਿਉਂਕਿ ਜਦੋਂ ਵੀ ਸਿਲਾਈ ਉੱਧੜਦੀ ਆਪਣੀ ਪੌਂਚੇ ਤੋਂ ਉੱਤੇ ਹੀ ਉੱਧੜਦੀ ਆ। ਮੈਂ ਇਸ ਤਰੀਕੇ ਨਾਲ ਹਮੇਸ਼ਾ ਬੈਕ ਕਰਕੇ ਇੱਥੋਂ ਪੱਕਾ ਕਰਨਾ ਹੈ, ਠੀਕ ਹੈ ਜੀ। ਤੇ ਆਪਾਂ ਫਿਰ ਵਾਪਸ ਸਿਲਾਈ ਲਾਉਣੀ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਇਹ ਟ੍ਰਿਪਲ ਸਿਲਾਈ ਹੋ ਜਾਂਦੀ ਹੈ ਤੇ ਇੱਥੋਂ ਕਦੇ ਵੀ ਆਪਣਾ ਪੌਂਚਾ ਨਹੀਂ ਉੱਧੜਦਾ ਹੁੰਦਾ, ਠੀਕ ਹੈ ਜੀ। ਤੇ ਇੱਧਰ ਕੱਪੜਾ ਜਿੰਨਾ ਵੀ ਹੁੰਦਾ ਰੇਬ ਹੁੰਦਾ, ਤੇ ਤੁਸੀਂ ਦੋਨੇ ਪਾਸੇ ਖਿੱਚ ਕੇ ਸਿਲਾਈ ਲਾਇਆ ਕਰੋ ਇਸ ਤਰੀਕੇ ਨਾਲ।
ਇਹਦੇ ਵਿੱਚ ਕੋਈ ਵੀ ਤੁਸੀਂ ਕੁੱਬ ਨਹੀਂ ਪਾਉਣੇ ਬਿਲਕੁਲ ਵੀ, ਸਿਲਾਈ ਦੇ ਬਿਲਕੁਲ ਸਿੱਧੀ ਸਿਲਾਈ ਮਾਰਨੀ ਆ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਇਹ ਸਿਲਾਈ ਆਪਾਂ ਸਿਰਫ ਆਸਣ ਤੱਕ ਲਾਵਾਂਗੇ ਇਸ ਤਰੀਕੇ ਨਾਲ। ਮੈਂ ਇੱਥੋਂ ਸਿਲਾਈ ਬਾਹਰ ਕੱਢ ਦੂੰਗੀ ਤੇ ਹੁਣ ਫਿਰ ਆਪਾਂ ਪੌਂਚੇ ਤੋਂ ਹੀ ਲਾਵਾਂਗੇ ਸਿਲਾਈ, ਠੀਕ ਹੈ ਜੀ, ਇਸ ਤਰੀਕੇ ਨਾਲ। ਦੂਜੇ ਪੌਂਚੇ ਵਿੱਚ ਵੀ ਆਪਾਂ ਸੇਮ ਤਰੀਕੇ ਨਾਲ ਸਿਲਾਈ ਮਾਰ ਲਵਾਂਗੇ ਤੇ ਉਹਨੂੰ ਵੀ ਉੱਥੋਂ ਬਾਹਰ ਕੱਢ ਦੇਵਾਂਗੇ, ਠੀਕ ਹੈ ਜੀ। ਆਸਣ ਕੋਲੋਂ ਸਿਲਾਈ ਤੁਸੀਂ ਪੱਕੀ ਕਰ ਦਿਆ ਕਰੋ। ਤੇ ਹੁਣ ਆਪਾਂ ਇਹਦੇ ਵਿੱਚੋਂ ਫਾਲਤੂ ਜਿੰਨਾ ਵੀ ਕੱਪੜਾ ਆ ਕੱਟ ਲਵਾਂਗੇ, ਠੀਕ ਹੈ ਜੀ, ਇਸ ਤਰੀਕੇ ਨਾਲ। ਕੱਪੜਾ ਕੱਟਣ ਤੋਂ ਬਾਅਦ ਆਪਾਂ ਲਾਵਾਂਗੇ ਛੋਟੇ ਛੋਟੇ ਇੱਥੇ ਵੀ ਸ਼ੇਪ ਦੇ ਕੱਟ, ਤਾਂ ਕਿ ਆਪਣੀ ਸਲਵਾਰ ਦੇ ਵਿੱਚ ਪ੍ਰੈਸ ਕਰਨ ਵੇਲੇ ਕੋਈ ਵੀ ਵਲ ਨਾ ਪਵੇ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜਾ ਮੇਨ ਟ੍ਰਿਕ ਸੀ ਵੀ ਇਲਾਸਟਿਕ ਵਾਲੀ ਸਲਵਾਰ ਦੇ ਵਿੱਚ ਕਿਹੋ ਜਿਹਾ ਟ੍ਰਿਕ ਲਾਉਂਦੇ ਆ ਵੀ ਇਹਦੇ ਨਾਲ ਵਲ ਨਹੀਂ ਘੁੰਮਦੇ ਹੁੰਦੇ, ਠੀਕ ਹੈ ਜੀ। ਤੁਸੀਂ ਕੀ ਕਰਨਾ ਵਾ, ਜਿਹੜੀ ਇਹ ਸਿਲਾਈ ਲਾਉਣੀ ਆ ਤੁਸੀਂ ਇਲਾਸਟਿਕ ਪਾਉਣ ਤੋਂ ਪਹਿਲੋਂ ਲਾਇਓ, ਠੀਕ ਹੈ ਜੀ। ਹੁਣ ਮੈਂ ਇੱਥੇ ਪਹਿਲਾਂ ਇਲਾਸਟਿਕ ਪਾ ਲਈ ਹੈ ਤੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਆ। ਤੁਸੀਂ ਕੀ ਕਰਨਾ, ਜਿੱਥੇ ਵੀ ਆਪਣੇ ਵਲ ਪਏ ਹੁੰਦੇ ਆ, ਠੀਕ ਹੈ ਜੀ, ਆਪਣੇ ਵਲਾਂ ਤੋਂ ਥੱਲੇ ਆਪਾਂ ਢਾਈ ਜਾਂ ਤਿੰਨ ਇੰਚ ਦਾ ਗੈਪ ਦੇ ਕੇ, ਠੀਕ ਹੈ ਜੀ, ਸਾਰੇ ਵਲਾਂ ਦੇ ਉੱਤੇ ਇਸ ਤਰੀਕੇ ਨਾਲ ਸੈੱਟ ਕਰਕੇ ਜਿਵੇਂ ਜਿਵੇਂ ਆਪਣੇ ਵਲ ਪਏ ਹੁੰਦੇ ਆ, ਠੀਕ ਹੈ ਜੀ, ਤੁਸੀਂ ਢਾਈ ਤੇ ਵੀ ਲਾ ਸਕਦੇ ਹੋ, ਤੁਸੀਂ ਤਿੰਨ ਇੰਚ ਥੱਲੇ ਵੀ ਲਾ ਸਕਦੇ ਹੋ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਸਾਰੇ ਵਲਾਂ ਨੂੰ ਕਰ ਲਵਾਂਗੇ ਸੈੱਟ। ਜਿਵੇਂ ਜਿਵੇਂ ਆਪਣੇ ਵਲ ਪਏ ਹੁੰਦੇ ਆਪਾਂ ਸਿਲਾਈ ਮਾਰ ਦੇਵਾਂਗੇ, ਠੀਕ ਹੈ ਜੀ, ਸਾਰੇ ਦੇ ਵਿੱਚ ਇਸ ਤਰੀਕੇ ਨਾਲ। ਆਪਾਂ ਦੂਜੇ ਪਾਸੇ ਵੀ ਸੇਮ ਨਾਲ ਹੀ ਸਿਲਾਈ ਲੈ ਆਉਣੀ ਆ, ਠੀਕ ਹੈ ਜੀ, ਇਸ ਤਰੀਕੇ ਨਾਲ। ਜਿੰਨੇ ਵੀ ਵਲ ਆ ਸਾਰਿਆਂ ਨੂੰ ਉਸੇ ਤਰੀਕੇ ਨਾਲ ਜਿਵੇਂ ਆਪਣੇ ਵਲ ਪਾਏ ਹੋਏ ਉਸੇ ਤਰੀਕੇ ਨਾਲ ਸੈੱਟ ਕਰ ਲੈਣੇ ਤੇ ਉਸ ਤਰੀਕੇ ਨਾਲ ਸਿਲਾਈ ਮਾਰ ਲੈਣੀ, ਠੀਕ ਹੈ ਜੀ। ਇੱਕ ਇਹੋ ਇੱਕ ਤਰੀਕਾ ਵਾ ਜਿਹਦੇ ਵਿੱਚ ਆਪਾਂ ਇਲਾਸਟਿਕ ਪਾਉਂਦੇ ਆ ਤੇ ਆਪਣੇ ਜਿਹੜੀ ਸਲਵਾਰ ਦੇ ਪੌਂਚੇ ਆ ਉਹ ਘੁੰਮਦੇ ਨਹੀਂ ਹੈ, ਠੀਕ ਹੈ ਜੀ, ਕਿਉਂਕਿ ਇਹ ਜਿਹੜੀ ਇਹ ਸਿਲਾਈ ਹੁੰਦੀ ਆ ਉਹ ਪੌਂਚਿਆਂ ਨੂੰ ਇੱਥੇ ਰੋਕ ਲੈਂਦੀ ਹੈ, ਠੀਕ ਹੈ ਜੀ, ਬਾਹਰ ਜਾਣ ਤੋਂ, ਕਿਉਂਕਿ ਜਦੋਂ ਆਪਣੇ ਸਿੱਧੇ ਡਾਇਰੈਕਟ ਉੱਪਰੋਂ ਵਲ ਖੁੱਲ੍ਹੇ ਹੁੰਦੇ ਆ ਉਹ ਪਿੱਛੇ ਨੂੰ ਘੁਮਾ ਦਿੰਦੇ ਕਈ ਵਾਰੀ, ਪਰ ਜੇ ਇਹ ਸਿਲਾਈ ਲੱਗੀ ਹੋਊਗੀ ਤਾਂ ਕਦੇ ਵੀ ਵਲ ਜਿਹੜੇ ਉਹ ਪਿੱਛੇ ਨੂੰ ਨਹੀਂ ਜਾਣਗੇ, ਠੀਕ ਹੈ ਜੀ। ਤੁਸੀਂ ਢਾਈ ਤੇ ਵੀ ਲਾ ਸਕਦੇ ਹੋ, ਮੈਂ ਪਹਿਲੋਂ ਵੀ ਦੱਸ ਚੁੱਕੀ, ਤੁਸੀਂ ਤਿੰਨ ਤੇ ਵੀ ਲਾ ਸਕਦੇ ਹੋ, ਤੁਸੀਂ ਸਾਢੇ ਤਿੰਨ ਤੇ ਵੀ ਲਾ ਸਕਦੇ ਹੋ ਇਹ ਵਾਲੀ ਸਿਲਾਈ, ਠੀਕ ਹੈ ਜੀ। ਇਹਨਾਂ ਕਦੇ ਵੀ ਤੁਹਾਡੀ ਸਲਵਾਰ ਪਿੱਛੇ ਨੂੰ ਨਹੀਂ ਜਾਊ।